ਤੇਲ ਬ੍ਰੇਕਾਂ ਵਾਲਾ ਦੋ ਹਜ਼ਾਰ ਅਠਾਰਾਂ ਮਾਡਲ, ਪਿਛਲਾ ਹਿੱਸਾ ਪਿਆ, ਪਝੱਤਰ ਹਜ਼ਾਰ ਰੁਪਈਆ ਨਾਲ ਲੈ ਕੇ ਰੇਟ ਆ। ਸੁੱਕੀਆਂ ਬ੍ਰੇਕਾਂ ਦਾ ਜਿਹੜਾ ਮਰਜ਼ੀ ਪਿਛਲਾ ਹਿੱਸਾ ਦੇ ਦਿਓ ਤੇ ਤੇਲ ਬ੍ਰੇਕਾਂ ਦਾ ਲੈ ਲਿਓ। ਜੜਿਆ ਜਿਹੜਾ ਨਵੇਂ ਮਾਡਲ ਵਾਲੇ ਡਰਮ, ਲਿਫਟ ਲੁਫਟ ਨਵੇਂ ਮਾਡਲ ਵਾਲੀ, ਪੰਜਾ ਪੁੰਜਾ ਜਿਹੜਾ ਮਰਗਾੜ ਸੁਧੇ ਹੀ ਤੁਹਾਨੂੰ ਮਿਲ ਜਾਣਗੇ। ਮਰਗਾੜ ਮਾੜੇ ਮਾੜੇ ਕਰੈਕ ਜ਼ਰੂਰ ਹੋਏ ਆ ਉੱਪਰੋਂ। ਮਰਗਾੜ ਤਾਂ ਜੇ ਤੁਹਾਡੇ ਸਾਫ਼ ਆ ਤਾਂ ਤੁਸੀਂ ਆਪਦੇ ਵੀ ਲਾ ਸਕਦੇ ਹੋ। ਆ ਟੂਬਾਂ ਟਾਬਾਂ ਲਾ ਲਓ ਤੁਸੀਂ, ਹਾਲੇ ਤੱਕ ਬੈਰਿੰਗ ਵੀ ਖੋਲ ਕੇ ਕੰਪਨੀ ਦੇ ਕੱਸੇ ਆ, ਦੁਬਾਰਾ ਖੁੱਲੇ ਨਹੀਂ ਹੋਏ। ਲਿੰਕਾ ਜੈਕ ਵਗੈਰਾ ਨਾਲ ਲੱਗੇ ਆ। ਜਿਹੜੇ ਭਰਾ ਨੇ ਤੇਲ ਬ੍ਰੇਕਾਂ ਕਰਨਾ, ਰਾਜਸਥਾਨ ਵਾਲੇ ਭਰਾ ਬਹੁਤ ਪੁੱਛਦੇ ਹੁੰਦੇ ਆ ਇਹ ਬਾਈ ਤੇਲ ਬ੍ਰੇਕਾਂ। ਜੇ ਆਪਾਂ ਤੇਲ ਬ੍ਰੇਕਾਂ ਵੀ ਕਰੀਏ ਦੋਸਤੋ, ਪੱਚੀ ਤੋਂ ਤੀਹ ਹਜ਼ਾਰ ਰੁਪਈਆ ਕੱਲੀਆਂ ਬ੍ਰੇਕਾਂ ਬ੍ਰੇਕਾਂ ਦੇ ਖਰਚਾ ਆ ਜਾਂਦਾ, ਪੱਚੀ ਤੀਹ ਹਜ਼ਾਰ ਰੁਪਈਆ। ਇਹਦਾ ਸਭ ਤੋਂ ਮਹਿੰਗਾ ਸਮਾਨ ਜੇ ਮੰਨੋਗੇ ਤੁਸੀਂ ਛੋਟੇ ਟਰੈਕਟਰ ਦੇ ਵਿੱਚ mahindra ਦਾ। ਚਲੋ ਫਾਰਮ ਟਰੈਕ ਵਗੈਰਾ ਤਾਂ ਮੰਨਿਆ ਵੀ ਪੰਜਾਹ ਸੱਠ ਹਜ਼ਾਰ ਦੀਆਂ ਬ੍ਰੇਕ ਉਹਦੀਆਂ ਬ੍ਰੇਕਾਂ ਵੀ ਆ, ਪਰ ਇਹ ਛੋਟੀਆਂ ਬ੍ਰੇਕਾਂ ਹੋਣ ਦੇ ਬਾਵਜੂਦ ਵੀ ਇਹਦਾ ਰੇਟ ਜ਼ਿਆਦਾ ਕਿਉਂ? ਇਹਦੇ ਨਾਲ ਸਮਾਨ ਬਹੁਤ ਬਦਲਣਾ ਪੈਂਦਾ। ਇਸ ਤੋਂ ਚੰਗਾ ਇਹ ਆ ਵੀ ਤੁਸੀਂ ਸਾਰਾ ਪਿਛਲਾ ਹਿੱਸਾ ਜੇ ਕਿਸੇ ਬੰਦੇ ਨੇ ਬਦਲਣਾ ਤਾਂ ਤੁਸੀਂ ਬਦਲ ਸਕਦੇ ਹੋ। ਜੇ ਬ੍ਰੇਕਾਂ ਲੈਣੀਆਂ ਤਾਂ ਪੱਚੀ ਤੋਂ ਤੀਹ ਹਜ਼ਾਰ ਰੁਪਏ ਦੇ ਵਿੱਚ ਜਿਹੜੀਆਂ ਬ੍ਰੇਕਾਂ, ਇੰਨਾ ਸਮਾਨ ਇਹਦੇ ਵਿੱਚ ਸਮਾਨ ਕਾਫੀ ਆ। ਗੁੱਲ ਪਿਨੀਅਨ, ਗਰਾਰੇ, ਕਈ ਭਰਾ ਪੁੱਛਦੇ ਨੇ ਵੀ ਫਿੱਟ ਆ ਜਾਣਗੀਆਂ। ਫਿੱਟ ਆ ਜਾਂਦੀਆਂ, ਪਰ ਸਮਾਨ ਦੀ ਮਿਹਨਤ ਬਹੁਤ ਆ। ਉਹ ਵੀ ਮਿਲ ਜਾਂਦਾ ਜੇ ਕਿਸੇ ਨੇ ਲੈਣਾ ਪਿਛਲਾ ਹਿੱਸਾ, ਪਝੱਤਰ ਹਜ਼ਾਰ ਰੁਪਏ ਨਾਲ ਲੈ ਕੇ ਸਿੰਗਲ ਕਲੱਚ ਦਾ ਐਮ ਕੇ ਐਮ ਵਾਲਾ ਲੰਬਾ ਸਿਰਫ ਤੁਸੀਂ ਕੱਢ ਕੇ ਇੰਜਣ ਆਪਦਾ ਜਿਹੜਾ ਲਾਉਣਾ। ਭੂਮੀ ਪੁੱਤਰਾ ਦੋ ਹਜ਼ਾਰ ਅਠਾਰਾਂ ਮਾਡਲ।